ਦਿਵਸ ਦੀ 25ਵੀਂ ਵਰ੍ਹੇਗੰਢ ਦਰਾਸ ਪਹੁੰਚੇ ਪੀਐਮ ਮੋਦੀ। ਪੀਐਮ ਮੋਦੀ ਨੇ ਸ਼ਹੀਦ ਜਵਾਨਾਂ ਨੂੰ ਦਿੱਤੀ ਸ਼ਰਧਾਂਜਲੀ। ਕਾਰਗਿਲ ਯੁੱਧ ਸਮਾਰਕ ਤੇ ਸ਼ਹੀਦਾਂ ਨੂੰ ਕੀਤਾ ਨਮਨ। ਸ਼ਹੀਦ ਮਾਰਗ ਦਾ ਵੀ ਕੀਤਾ ਦੌਰਾ। ਦੁਨੀਆ ਦੀ ਸਭ ਤੋਂ ਉੱਚੀ ਸੁਰੰਗ ਦਾ ਰੱਖਿਆ ਨੀਂਹ ਪੱਥਰ। ਸ਼ਿੰਕੂਲਾ ਟਨਲ ਪ੍ਰੋਜੈਕਟ ਦਾ ਰੱਖਿਆ ਨੀਂਹ ਪੱਥਰ। ਫੌਜ ਦੇ ਰਿਫਾਰਮ ਤੇ ਰਾਜਨੀਤੀ ਗਲਤ, ਸੰਵੇਦਨਸ਼ੀਲ ਵਿਸ਼ੇ ਨੂੰ ਕੁਝ ਲੋਕਾਂ ਨੇ ਰਾਜਨੀਤੀ ਦਾ ਵਿਸ਼ਾ ਬਣਾਇਆ। ਅਗਨੀਪਥ ਯੋਜਨਾ ਦੇ ਨਾਲ ਦੇਸ਼ ਹੋਵੇਗਾ ਮਜ਼ਬੂਤ, ਵਿਰੋਧੀ ਦਲ ਦੇਸ਼ ਦੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ। ਕਾਰਗਿਲ ਵਿਜੇ ਦਿਵਸ ਦੀ 25ਵੀਂ ਵਰ੍ਹੇਗੰਢ, ਸੀਐਮ ਮਾਨ ਨੇ ਕੀਤਾ ਟਵੀਟ। ਭਾਰਤੀ ਫੌਜ ਦੇ ਸ਼ਹੀਦ ਜਵਾਨਾਂ ਨੂੰ ਨਿੱਘੀ ਸ਼ਰਧਾਂਜਲੀ, ਸਮੁੱਚਾ ਦੇਸ਼ ਇਸ ਸੂਰਬੀਰਤਾ ਦਾ ਹਮੇਸ਼ਾ ਰਿਣੀ ਰਹੇਗਾ। ਮਾਨਹਾਨੀ ਦੇ ਕੇਸ ਦੇ ਵਿੱਚ ਪੇਸ਼ ਹੋਏ ਰਾਹੁਲ ਗਾਂਧੀ। ਯੂਪੀ ਦੀ ਸੁਲਤਾਨਪੁਰ ਅਦਾਲਤ ਦੇ ਵਿੱਚ ਹੋਈ ਪੇਸ਼ੀ। ਰਾਹੁਲ ਗਾਂਧੀ ਨੇ ਅਦਾਲਤ ਵਿੱਚ ਦੋਸ਼ਾਂ ਤੋਂ ਕੀਤਾ ਇਨਕਾਰ, ਮੈਨੂੰ ਰਾਜਨੀਤਿਕ ਕਾਰਨਾਂ ਕਰਕੇ ਫਸਾਇਆ ਗਿਆ। ਕਾਰਗਿਲ ਦੀ ਜਿੱਤ ਦੇ 25 ਸਾਲ, ਪੰਜਾਬ ਸਰਕਾਰ ਦੇ ਵੱਲੋਂ ਮਨਾਇਆ ਜਾ ਰਿਹਾ ਵਿਜੇ ਦਿਵਸ। ਵਿਸ਼ੇਸ਼ ਤੌਰ ਤੇ ਪਹੁੰਚੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ। ਮੰਤਰੀ ਕਟਾਰੂਚੱਕ ਨੇ ਭੇਂਟ ਕੀਤੀ ਸ਼ਰਧਾਂਜਲੀ। ਚੰਡੀਗੜ੍ਹ ਬੀਜੇਪੀ ਨੂੰ ਮਿਲਿਆ ਨਵਾਂ ਇੰਚਾਰਜ, ਸਾਂਸਦ ਅਤੁਲ ਗਰਗ। ਚੰਡੀਗੜ੍ਹ ਬੀਜੇਪੀ ਦੇ ਨਵੇਂ ਇੰਚਾਰਜ ਗਾਜ਼ੀਆਬਾਦ ਤੋਂ ਸਾਂਸਦ ਨੇ ਅਤੁਲ ਗਰਗ। ਚੰਨੀ ਦੇ ਬਿਆਨ ਤੇ ਮਾਤਾ ਪਿਤਾ ਦਾ ਬਿਆਨ। ਚੰਨੀ ਨੇ ਲੋਕ ਸਭਾ ਦੇ ਵਿੱਚ ਚੁੱਕਿਆ ਬੇਇਨਸਾਫੀ ਦਾ ਮੁੱਦਾ। ਅਸੀਂ ਚੰਨੀ ਜੀ ਦਾ ਧੰਨਵਾਦ ਕਰਦੇ ਹਾਂ, ਹੋਰ ਸੰਸਦ ਮੈਂਬਰਾਂ ਨੂੰ ਵੀ ਪੰਜਾਬ ਦੇ ਹੱਕਾਂ ਦੇ ਲਈ ਬੋਲਣਾ ਚਾਹੀਦਾ। ਅਜਨਾਲਾ ਦਾ ਸ਼ਹੀਦ ਜਵਾਨ ਪਲਵਿੰਦਰ ਸਿੰਘ। ਸ਼ਹੀਦ ਪਲਵਿੰਦਰ ਸਿੰਘ ਨੂੰ ਯਾਦ ਕਰਕੇ ਭਾਵੁਕ ਹੋ ਜਾਂਦੀ ਪਤਨੀ। ਪਲਵਿੰਦਰ ਸਿੰਘ ਦੀ ਲਿਖੀ ਚਿੱਠੀ ਨੂੰ ਦੇਖ ਕੇ ਯਾਦ ਕਰਦੀ ਹੈ ਸਰਬਜੀਤ। ਕਾਰਗਿਲ ਦੀ ਜੰਗ ਦੌਰਾਨ ਸ਼ਹੀਦ ਹੋਇਆ ਅਜੈਬ ਸਿੰਘ। ਅਜੈਬ ਸਿੰਘ ਦੇ ਪਰਿਵਾਰ ਨੂੰ ਉਹਨਾਂ ਤੇ ਮਾਣ, ਆਰਮੀ ਦੇ ਵੱਲੋਂ ਸੈਨਾ ਮੈਡਲ ਦੇ ਕੇ ਕੀਤਾ ਗਿਆ ਸਨਮਾਨਿਤ। ਕਾਰਗਿਲ ਯੁੱਧ ਵਿੱਚ 527 ਜਵਾਨ ਸ਼ਹੀਦ, 1363 ਫੌਜੀ ਹੋਏ ਸਨ ਜ਼ਖਮੀ। ਬਰਨਾਲਾ ਵਿਖੇ ਮਨਾਇਆ 25ਵਾਂ ਸਿਲਵਰ ਜੁਬਲੀ ਸਮਾਗਮ। ਨਸ਼ੇ ਦੇ ਸੁਦਾਗਰਾਂ ਖਿਲਾਫ ਵੱਡੀ ਕਾਰਵਾਈ। ਜੀਰਾ ਦੇ ਥਾਣਾ ਮੱਲਾਂਵਾਲਾ ਅਤੇ ਮੱਖੂ ਦੀ ਪੁਲਿਸ ਵੱਲੋਂ ਕਾਰਵਾਈ। 150 ਗ੍ਰਾਮ ਹੈਰੋਇਨ ਅਤੇ 300 ਨਸ਼ੀਲੀਆਂ ਗੋਲੀਆਂ ਬਰਾਮਦ। ਬਟਾਲਾ ਦੇ ਪੁਰਾਣੇ ਇਲਾਕੇ ਸ਼ਿਵ ਮੰਦਿਰ ਮੁਹੱਲ ਦਾ ਮਾਮਲਾ। ਘਰਾਂ ਦੇ ਥੱਲਿਓਂ ਧੱਸ ਗਈ 15 ਫੁੱਟ ਜ਼ਮੀਨ। ਜ਼ਮੀਨ ਧੱਸਣ ਦੇ ਨਾਲ ਲੋਕ ਘਰਾਂ ਤੇ ਮੰਦਿਰ ਨੂੰ ਹੋ ਰਿਹਾ ਨੁਕਸਾਨ। ਨਸ਼ੇ ਦੇ ਸੁਦਾਗਰਾਂ ਖਿਲਾਫ ਵੱਡੀ ਕਾਰਵਾਈ। ਜੀਰਾ ਦੇ ਥਾਣਾ ਮੱਲਾਂਵਾਲਾ ਤੇ ਮੱਖੂ ਦੀ ਪੁਲਿਸ ਵੱਲੋਂ ਕਾਰਵਾਈ। 150 ਗ੍ਰਾਮ ਹੈਰੋਇਨ ਅਤੇ 300 ਨਸ਼ੀਲੀਆਂ ਗੋਲੀਆਂ ਬਰਾਮਦ।
ਬਰਨਾਲਾ ਦੇ ਪਿੰਡ ਉਗੋਕੇ ਦੇ ਵਿੱਚ ਦੋ ਧਿਰਾਂ ਵਿਚਾਲੇ ਝੜਪ, ਦੋਵੇਂ ਧਿਰਾਂ ਨੇ ਇੱਕ ਦੂਜੇ ਨਾਲ ਕੀਤੀ ਕੁੱਟਮਾਰ। ਇੱਕ ਪਲਾਟ ਦੇ ਕਬਜ਼ੇ ਨੂੰ ਲੈ ਕੇ ਦੋਵਾਂ ਧਿਰਾਂ ਦੇ ਵਿੱਚ ਹੋਇਆ ਝਗੜਾ। ਬਠਿੰਡਾ ਸਿਹਤ ਵਿਭਾਗ ਨੇ ਗੁਰੂ ਨਾਨਕ ਨਗਰ ਮੁਹੱਲਾ ਦੇ ਵਿੱਚ ਕੀਤੀ ਰੇਡ, ਗੰਦੇ ਫਰਸ਼ ਤੇ ਸਪਰਿੰਗ ਰੋਲ ਅਤੇ ਮੋਮੋਸ ਬਣਾ ਕੇ ਰੱਖੇ, ਲੋਕਾਂ ਦੀ ਸਿਹਤ ਦੇ ਨਾਲ ਕੀਤਾ ਜਾ ਰਿਹਾ ਖਿਲਵਾੜ। ਪੰਜਾਬ ਪੁਲਿਸ ਦੇ ਵੱਲੋਂ ਨਸ਼ੇ ਵਿਰੋਧੀ ਸੈਮੀਨਾਰ, ਇੰਡੋ ਪਾਕ ਬਾਰਡਰ ਦੇ ਕਸਬਾ ਜੈਨਪੁਰ ਦੇ ਵਿੱਚ ਸੈਮੀਨਾਰ, ਵੱਡੀ ਗਿਣਤੀ ਵਿੱਚ ਪਿੰਡ ਦੇ ਨੌਜਵਾਨਾਂ ਨੇ ਲਿਆ ਹਿੱਸਾ। ਤਿੰਨ ਨੌਜਵਾਨਾਂ ਨੇ ਮੈਡੀਕਲ ਸਟੋਰ ਨੂੰ ਬਣਾਇਆ ਨਿਸ਼ਾਨਾ। ਚੜ੍ਹਦੀ ਸਵੇਰ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤਿੰਨ ਨੌਜਵਾਨ ਦੁਕਾਨ ਤੇ ਬੈਠੇ ਮੁਲਾਜ਼ਮ ਤੇ ਮਾਰੂ ਹਥਿਆਰ ਨਾਲ ਕੀਤਾ ਹਮਲਾ। ਬਰਨਾਲਾ ਮੋਗਾ National ਹਾਈਵੇ 2 ਦਿਨ ਪਹਿਲਾਂ ਸ਼ੁਰੂ ਹੋਇਆ ਟੋਲ ਪਲਾਜ਼ਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਲਗਾਇਆ ਧਰਨਾ, ਆਪਣੇ ਮੰਗਾਂ ਨੂੰ ਲੈ ਕੇ ਧਰਨਾ ਲਾ ਕੇ ਕੀਤਾ ਟੋਲ ਫ੍ਰੀ। ਮਨਾਲੀ ਵਿੱਚ ਭਾਰੀ ਮੀਂਹ, ਅੰਜਨੀ ਮਹਾਦੇਵ ਨਾਲੇ ਦੇ ਵਿੱਚ ਆਇਆ ਹੜ੍ਹ, ਕਈ ਘਰਾਂ ਨੂੰ ਪਹੁੰਚਿਆ ਨੁਕਸਾਨ, ਇੱਕ ਪਾਵਰ ਪ੍ਰੋਜੈਕਟ ਨੂੰ ਵੀ ਹੋਇਆ ਨੁਕਸਾਨ। ਦਿੱਲੀ ਦੇ ਦਵਾਰਕਾ ਸੈਕਟਰ 12 ਦੇ ਵਿੱਚ ਵੱਡਾ ਹਾਦਸਾ, ਅੰਡਰ ਕੰਸਟਰਕਸ਼ਨ ਬਿਲਡਿੰਗ ਦੇ ਬੇਸਮੈਂਟ ਦੀ ਡਿੱਗੀ ਕੰਧ, ਇੱਕ ਮਹਿਲਾ ਦੀ ਮੌਤ, 9 ਲੋਕ ਹੋਏ ਜ਼ਖਮੀ। ਭਾਰੀ ਮੀਂਹ ਦੇ ਨਾਲ ਬੇਹਾਲ ਰਾਜਧਾਨੀ ਤਲਾਅ ਦੇ ਵਿੱਚ ਤਬਦੀਲ ਹੋਈਆਂ ਦਿੱਲੀ ਦੀਆਂ ਸੜਕਾਂ। ਦਿੱਲੀ ਦੇ ਕਈ ਇਲਾਕਿਆਂ ਵਿੱਚ ਭਰਿਆ ਪਾਣੀ, ਲੋਕਾਂ ਨੂੰ ਕਰਨਾ ਪੈ ਰਿਹਾ ਮੁਸ਼ਕਿਲਾਂ ਦਾ ਸਾਹਮਣਾ। ਯੂਪੀ ਦੇ ਰਾਏਬਰੇਲੀ ਦੇ ਵਿੱਚ ਫਰਜ਼ੀ ਜਨਮ ਸਰਟੀਫਿਕੇਟ ਬਣਾਉਣ ਦਾ ਮਾਮਲਾ। ਪਿੰਡ ਦੇ ਲੋਕ, ਜਿਨ੍ਹਾਂ ਦੀ ਆਬਾਦੀ 8000 ਦੇ ਕਰੀਬ, ਉੱਥੋਂ ਦੇ ਲੋਕ ਸੁਵਿਧਾ ਕੇਂਦਰ ਤੋਂ 12,000 ਜਨਮ ਸਰਟੀਫਿਕੇਟ ਬਣਵਾ ਕੇ ਗਏ। ਕੋਟਾ ਵਿੱਚ ਪਰਿਵਾਰਕ ਝਗੜੇ ਦੌਰਾਨ ਔਰਤ ਨੇ ਕੀਤੀ ਖੁਦਕੁਸ਼ੀ। ਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਨੇ ਉਸ ਦੇ ਪਤੀ ਅਤੇ ਸਹੁਰੇ ਦੇ ਕਤਲ ਦਾ ਲਗਾਇਆ ਦੋਸ਼। ਮ੍ਰਿਤਕਾ ਨੇ ਫਾਹਾ ਲਗਾ ਕੇ ਕੀਤੀ ਖੁਦਕੁਸ਼ੀ। ਉੱਤਰ ਪ੍ਰਦੇਸ਼ ਦੇ ਅਲੀਗੜ੍ਹ ਦੇ ਵਿੱਚ ਹਾਈਵੇ ਤੇ ਰੋਡਵੇਜ਼ ਬੱਸ ਦੇ ਵਿਚਾਲੇ ਹੋਈ ਟੱਕਰ, ਇੱਕ ਔਰਤ ਅਤੇ ਟਰੱਕ ਡਰਾਈਵਰ ਦੀ ਮੌਕੇ ਤੇ ਹੀ ਹੋਈ ਮੌਤ। ਰਾਜਸਥਾਨ ਦੇ ਉਦੈਪੁਰ ਦੇ ਵਿੱਚ ਸਿਗਰਟ ਨੂੰ ਲੈ ਕੇ ਵਿਵਾਦ, ਬਦਮਾਸ਼ ਨੇ ਦੁਕਾਨਦਾਰ ਦੇ ਲੜਕੇ ਨੂੰ ਤਲਵਾਰ ਨਾਲ ਮਾਰ ਕੀਤਾ ਉਤਾਰਿਆ ਮੌਤ ਦੇ ਘਾਟ, ਬਚਾਅ ਦੇ ਲਈ ਆਏ ਇੱਕ ਦੁਕਾਨਦਾਰ ਦਾ ਹੱਥ ਵੀ ਵੱਢ ਦਿੱਤਾ। ਬਾਬਿਆਂ ਤੇ ਕਾਂਗਰਸੀ ਵਿਧਾਇਕ ਸ਼ਰਵਣ ਕੁਮਾਰ ਦਿੱਤਾ ਵਿਵਾਦਿਤ ਬਿਆਨ। ਰਾਜਸਥਾਨ ਵਿਧਾਨ ਸਭਾ ਸਦਨ ਵਿੱਚ ਹੋਇਆ ਹੰਗਾਮਾ। ਭਾਜਪਾ ਵਿਧਾਇਕ ਬਾਲਕਨਾਥ ਨੇ ਕਿਹਾ, ਕਾਂਗਰਸ ਦਾ ਇਹ ਬਿਆਨ ਸਨਾਤਨ ਪ੍ਰਤੀ ਉਹਨਾਂ ਦੀ ਮਾਨਸਿਕਤਾ ਨੂੰ ਦਰਸਾਉਂਦਾ। ਅੱਜ ਹੋਣ ਜਾ ਰਹੀ ਓਲੰਪਿਕ ਖੇਡਾਂ ਦੀ ਸ਼ੁਰੂਆਤ। ਸ਼ੁਰੂਆਤ ਤੋਂ ਪਹਿਲਾਂ ਆਈਫਲ ਟਾਵਰ ਨੂੰ ਸਜਾਇਆ ਓਲੰਪਿਕ ਰਿੰਗ ਦੇ ਨਾਲ ਦਿਖਿਆ ਸ਼ਾਨਦਾਰ ਨਜ਼ਾਰਾ, ਲਾਈਟਾਂ ਦੇ ਨਾਲ ਚਮਕਿਆ ਆਈਫਲ ਟਾਵਰ। ਅਮਰੀਕਾ ਦਾ ਯੈਲੋਸਟੋਨ National ਪਾਰਕ ਦੇ ਵਿੱਚ ਧਮਾਕਾ, ਗਰਮ ਪਾਣੀ ਦੇ ਫੁਹਾਰੇ ਵਿੱਚ ਭਿਆਨਕ ਹੋਇਆ ਧਮਾਕਾ, ਸੈਲਾਨੀਆਂ ਨੇ ਭੱਜ ਕੇ ਬਚਾਈ ਆਪਣੀ ਜਾਨ।
ਅਮਰੀਕੀ ਸ਼ੇਅਰ ਬਾਜ਼ਾਰ ਦੇ ਵਿੱਚ ਮਚੀ ਅਫੜਾ ਤਫੜੀ, S&P ਤੋਂ ਲੈ ਕੇ ਗਿਫਟ ਨਿਫਟੀ ਖਰਾਬ ਸਥਿਤੀ, ਦੁਨੀਆ ਦੇ ਚੋਟੀ ਦੇ ਅਮੀਰਾਂ ਦੀ ਦੌਲਤ ਵਿੱਚ ਭਾਰੀ ਗਿਰਾਵਟ। ਰਾਸ਼ਟਰਪਤੀ ਭਵਨ ਦੇ ਦਰਬਾਰ ਹਾਲ ਦਾ ਬਦਲਿਆ ਨਾਂ, ਰਾਸ਼ਟਰਪਤੀ ਭਵਨ ਦਾ ਨਾਮ ਬਦਲ ਕੇ ਰੱਖਿਆ ਗਣਤੰਤਰ ਅਸ਼ੋਕਾ ਹਾਲ ਨੂੰ ਹੁਣ ਅਸ਼ੋਕਾ ਮੰਡਪ ਦੇ ਵਜੋਂ ਜਾਣਿਆ ਜਾਵੇਗਾ। ਕੈਨੇਡੀਅਨ ਸੰਸਦ ਮੈਂਬਰ ਚੰਦਰ ਆਰਿਆ ਦਾ ਵੱਡਾ ਬਿਆਨ, ਟਵੀਟ ਦੇ ਵਿੱਚ ਖਾਲਿਸਤਾਨੀ ਕੱਟੜਪੰਥੀ ਕੈਨੇਡਾ ਨੂੰ ਪ੍ਰਦੂਸ਼ਿਤ ਕੀਤਾ, ਅਧਿਕਾਰਾਂ ਦੀ ਆਜ਼ਾਦੀ ਦੀ ਕਰ ਰਹੇ ਦੁਰਵਰਤੋਂ। ਤਾਈਵਾਨ ਦੇ ਵਿੱਚ ਭਿਆਨਕ ਤੂਫਾਨ, 3 ਲੋਕਾਂ ਦੀ ਮੌਤ, 227 ਲੋਕ ਜ਼ਖਮੀ, ਤੂਫਾਨ ਹੋਰ ਖਤਰਨਾਕ ਹੋਣ ਦਾ ਖਦਸ਼ਾ। ਪਰਿਣੀਤੀ ਚੋਪੜਾ ਨੇ ਸੋਸ਼ਲ ਮੀਡੀਆ ਤੇ ਵੀਡੀਓ ਕੀਤੀ ਸ਼ੇਅਰ, ਜਿਸ ਦੇ ਵਿੱਚ ਉਹ ਉਦਾਸ ਕਿਸ਼ਤੀ ਵਿੱਚ ਬੈਠੀ ਅਭਿਨੇਤਰੀ ਨੇ ਇਸ ਬਿਨਾਂ ਮੇਕਅਪ ਇੱਕ ਲੰਬੀ ਪੋਸਟ ਵੀ ਲਿਖੀ। ਐਲਵਿਸ਼ ਯਾਦਵ ਇੱਕ ਵਾਰ ਫਿਰ ਤੋਂ ਵਿਵਾਦਾਂ ਦੇ ਵਿੱਚ। ਐਲਵਿਸ਼ ਯਾਦਵ ਨੇ ਬਾਬਾ ਕਾਸ਼ੀ ਵਿਸ਼ਵਨਾਥ ਦੇ ਕੀਤੇ ਦਰਸ਼ਨ। ਐਲਵਿਸ਼ ਯਾਦਵ ਨੇ ਸਵਰਨ ਸਿਖਰ ਦੇ ਕੋਲ ਆਪਣੀ ਫੋਟੋ ਕਲਿੱਕ ਕਰਵਾ ਕੇ ਨਵਾਂ ਵਿਵਾਦ ਕੀਤਾ ਖੜਾ। ਰਾਜੀਵ ਨੇ ਸੰਜੇ ਲੀਲਾ ਭੰਸਾਲੀ ਦੀ ਫਿਲਮ ਚਨਾਬ ਗਾਂਧੀ ਬਾਰੇ ਕੀਤੀ ਗੱਲ। ਉਹਨਾਂ ਕਿਹਾ ਕਿ ਇਸ ਫਿਲਮ ਦੇ ਲਈ ਉਹਨਾਂ ਨੇ 9 ਮਹੀਨੇ ਦਾ ਕੀਤਾ ਇੰਤਜ਼ਾਰ। ਸਿਨੇਮਾ ਦੇ ਵੱਡੇ ਪਰਦੇ ਤੇ ਕਾਰਗਿਲ ਵਿਜੇ ਦਿਵਸ ਮਨਾਇਆ। ਦੂਜੇ ਪਾਸੇ ਬਾਲੀਵੁੱਡ ਇੰਡਸਟਰੀ ਦੇ ਕੁਝ ਅਜਿਹੇ ਕਲਾਕਾਰ ਜਿਨ੍ਹਾਂ ਦਾ ਇਸ ਜੰਗ ਦੇ ਨਾਲ ਸਿੱਧਾ ਸੰਬੰਧ। ਫਿਲਮ ਹਸੀਨ ਦਿਲਰੁਬਾ ਦਾ ਟ੍ਰੇਲਰ ਹੋਇਆ ਰਿਲੀਜ਼। ਸਟਰੀਟ ਸਟਾਲ ਤੇ ਵੇਚਣ ਵਾਲੀ ਵੜਾ ਪਾਓ ਗਰਲ ਨੇ ਖਰੀਦੀ ਦੁਕਾਨ। ਸਾਂਸਦ ਕੰਗਣਾ ਰਣੌਤ ਨੇ ਪਹਿਲੀ ਵਾਰ ਵੜਾ ਪਾਓ ਗਰਲ ਬਾਰੇ ਸੰਸਦ ਵਿੱਚ ਕੀਤੀ ਗੱਲ। ਕੰਗਣਾ ਰਣੌਤ ਨੇ ਲੋਕ ਸਭਾ ਸਪੀਕਰ ਦੇ ਸਾਹਮਣੇ ਵਿਚਾਰ ਕੀਤੇ ਪੇਸ਼। ਕੰਗਣਾ ਨੇ ਕਿਹਾ ਕਿ ਮੇਰੇ ਅਤੇ ਮੰਡੀ ਦੇ ਲੋਕਾਂ ਦੀ ਤਰਫੋਂ ਮੈਂ ਤੁਹਾਨੂੰ ਦਿਲੋਂ ਵਧਾਈ ਦਿੰਦੀ ਹਾਂ। ਦਿਲਜੀਤ ਦੋਸਾਂਝ ਨੇ ਆਪਣੀ ਆਵਾਜ਼ ਨਾਲ ਦਰਸ਼ਕਾਂ ਦਾ ਕੀਤਾ ਮਨੋਰੰਜਨ। ਲਾਈਵ ਕੰਸਰਟ ਦੇ ਵਿਚਾਲੇ ਦਿਲਜੀਤ ਨੇ ਪ੍ਰਸ਼ੰਸਕਾਂ ਨੂੰ ਦਿੱਤਾ ਖਾਸ ਤੋਹਫਾ। ਸਲਮਾਨ ਖਾਨ ਨੇ ਆਪਣੇ ਘਰ ਦੇ ਬਾਹਰ ਹੋਈ ਗੋਲੀਬਾਰੀ ਬਾਰੇ ਕੀਤੀ ਗੱਲ। ਬਾਲੀਵੁੱਡ ਸਟਾਰ ਨੇ ਦੱਸਿਆ ਕਿ ਲਾਰੈਂਸ ਬਿਸ਼ਨੋਈ ਗੈਂਗ ਉਸ ਨੂੰ ਮਾਰਨ ਦੀ ਕਰ ਰਿਹਾ ਕੋਸ਼ਿਸ਼। ਰਾਹੁਲ ਰਵੇਲ ਨੇ ਬਾਲੀਵੁੱਡ ਦਾ ਸੁਣਾਇਆ ਕਿੱਸਾ। ਨਿਰਦੇਸ਼ਕ ਨੇ ਕਿਹਾ, ਮੈਂ 15 ਸਾਲ ਦੀ ਉਮਰ 'ਚ ਸਹਾਇਕ ਨਿਰਦੇਸ਼ਕ ਵਜੋਂ ਕੰਮ ਕੀਤਾ। ਮੇਰੇ ਪਿਤਾ ਇੱਕ ਫਿਲਮ 'ਚ ਨਿਰਮਾਤਾ ਸਨ ਤੇ ਅਜਿਹਾ ਮਾਹੌਲ ਹਮੇਸ਼ਾ ਬਣਿਆ ਰਹਿੰਦਾ ਸੀ। ਜੈਸਮੀਨ ਭਸੀਨ ਦੀ ਲੈਂਸ ਪਾਉਣ ਦੇ ਨਾਲ ਅੱਖਾਂ ਦਾ ਕੋਰਨੀਆ ਹੋਇਆ ਖਰਾਬ। ਜੈਸਮੀਨ ਦੀ ਅੱਖਾਂ ਦਾ ਮੁੰਬਈ ਦੇ ਹਸਪਤਾਲ ਦੇ ਵਿੱਚ ਚੱਲ ਰਿਹਾ ਇਲਾਜ।
ਗੁਜਰਾਤ ਟਾਈਟਨਸ ਨੂੰ ਛੇਤੀ ਹੀ ਮਿਲ ਸਕਦਾ ਨਵਾਂ ਮਾਲਕ। IPL 2025 ਤੇ ਗੌਤਮ ਅਡਾਨੀ ਅਤੇ ਟੋਰੈਂਟ ਗਰੁੱਪ ਦੀ ਨਜ਼ਰ। ਇੰਗਲਿਸ਼ ਕਲੱਬ ਨੇ ਛੱਕੇ ਮਾਰਨ ਤੇ ਪਾਬੰਦੀ ਲਗਾਉਣ ਦਾ ਕੀਤਾ ਫੈਸਲਾ। ਸਾਊਥਵਿਕ ਅਤੇ ਸ਼ੋਰਹੈਮ ਕ੍ਰਿਕਟ ਕਲੱਬ ਨੇ ਬੱਲੇਬਾਜ਼ਾਂ ਨੂੰ ਛੱਕੇ ਮਾਰਨ ਤੇ ਲਗਾਈ ਪਾਬੰਦੀ। ਆਲਰਾਊਂਡਰ ਦੀਪਕ ਹੁੱਡਾ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ। ਦੀਪਕ ਹੁੱਡਾ ਨੇ 9 ਸਾਲ ਤੱਕ ਡੇਟ ਕਰਨ ਤੋਂ ਕੀਤਾ। ਦੀਪਕ ਹੁੱਡਾ ਹਿਮਾਚਲ ਦੀ ਕੁੜੀ ਨਾਲ ਕੀਤਾ ਵਿਆਹ। ਸ਼੍ਰੀਲੰਕਾ ਤੇ ਭਾਰਤ ਵਿਚਾਲੇ 3 ਮੈਚਾਂ ਦੀ T20 series 27 ਜੁਲਾਈ ਨੂੰ ਪੱਲੇਕਲੇ ਮੈਦਾਨ ਦੇ ਵਿੱਚ ਖੇਡਿਆ ਜਾਵੇਗਾ ਪਹਿਲਾ ਮੈਚ। ਸ਼੍ਰੀਲੰਕਾ ਤੇ ਭਾਰਤ ਵਿਚਾਲੇ 3 ਮੈਚਾਂ ਦੀ T20 series, Gautam ਗੰਭੀਰ ਵੀ ਪਹਿਲੇ ਮੈਚ ਨਾਲ ਕੋਚਿੰਗ ਦੀ ਕਰਨਗੇ ਸ਼ੁਰੂਆਤ। ਪਾਕਿਸਤਾਨ ਕ੍ਰਿਕਟ ਟੀਮ ਦੇ ਨਿਰਾਸ਼ਾਜਨਕ ਪ੍ਰਦਰਸ਼ਨ। ਪਾਕਿਸਤਾਨ ਕ੍ਰਿਕਟ ਬੋਰਡ ਨੇ ਚੁੱਕੇ ਕਈ ਸਖਤ ਕਦਮ। ਕਪਤਾਨ ਬਾਬਰ ਆਜ਼ਮ ਤੇ ਵੀ ਕਪਤਾਨੀ ਖੁਸਣ ਦਾ ਖਤਰਾ। ਪਾਕਿਸਤਾਨ ਦੇ ਵਿੱਚ ਹੋਣ ਵਾਲੀ ICC champions trophy ਭਾਰਤੀ ਟੀਮ ਦੇ ਗੁਆਂਢੀ ਦੇਸ਼ ਜਾਣ ਨੂੰ ਲੈ ਕੇ ਬਣਿਆ ਸਸਪੈਂਸ। ਹੁਣ ਸ਼ੁਰੂ ਕਰਾਂਗੇ ਖਬਰਾਂ ਦਾ ਵਿਸਤਾਰ ਦੇ ਨਾਲ। ਸੋ ਕਾਰਗਿਲ ਵਿਜੇ ਦਿਵਸ ਹਰ ਸਾਲ 26 ਜੁਲਾਈ ਨੂੰ ਮਨਾਇਆ ਜਾਂਦਾ। ਸੋ ਇਹ ਦਿਹਾੜਾ ਭਾਰਤ ਦੇ ਇਤਿਹਾਸ ਦੇ ਵਿੱਚ ਇੱਕ ਬਹੁਤ ਮਹੱਤਵਪੂਰਨ ਦਿਨ ਹੈ। ਸੋ ਭਾਰਤੀ ਸੈਨਿਕਾਂ ਦੀ ਬਹਾਦਰੀ ਨੂੰ ਦਿੱਤੀ ਜਾਂਦੀ ਹੈ ਸ਼ਰਧਾਂਜਲੀ। ਸੋ ਹਰ ਸਾਲ 26 ਜੁਲਾਈ ਨੂੰ ਇਹ ਦਿਹਾੜਾ ਮਨਾਇਆ ਜਾਂਦਾ। ਸੋ ਲਦਾਖ ਦੇ ਵਿੱਚ PM Narendra Modi ਦੇ ਵੱਲੋਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ। ਸੋ ਕਾਰਗਿਲ ਵਿਜੇ ਦਿਵਸ ਹਰ ਸਾਲ 26 ਜੁਲਾਈ ਨੂੰ ਮਨਾਇਆ ਜਾਂਦਾ ਹੈ, ਜਿੱਥੇ ਕਿ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ। ਭਾਰਤ ਦੇ ਇਤਿਹਾਸ ਦੇ ਵਿੱਚ ਇੱਕ ਬੇਹੱਦ ਮਹੱਤਵਪੂਰਨ ਦਿਨ ਹੈ। ਸੋ PM Narendra Modi ਵੀ ਲਦਾਖ ਦੇ ਦਰਾਸ ਪਹੁੰਚੇ, ਜਿੱਥੇ ਕਿ ਕਾਰਗਿਲ ਯੁੱਧ ਦੇ ਵਿੱਚ ਸ਼ਹੀਦ ਹੋਏ ਜਵਾਨਾਂ ਨੂੰ ਉਹਨਾਂ ਦੇ ਵੱਲੋਂ ਨਮਨ ਕੀਤਾ ਗਿਆ ਤੇ ਸ਼ਰਧਾਂਜਲੀ ਭੇਂਟ ਕੀਤੀ ਗਈ। ਸੋ ਹਰ ਸਾਲ 26 ਜੁਲਾਈ ਨੂੰ ਇਹ ਦਿਹਾੜਾ ਮਨਾਇਆ ਜਾਂਦਾ ਅਤੇ ਦੇਸ਼ ਭਰ ਦੇ ਵਿੱਚ ਇਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ। ਕਾਰਗਿਲ ਵਿਜੇ ਦਿਵਸ ਦੀ 25ਵੀਂ ਵਰ੍ਹੇਗੰਢ, PM Modi ਨੇ ਸ਼ਹੀਦ ਜਵਾਨਾਂ ਨੂੰ ਦਿੱਤੀ ਸ਼ਰਧਾਂਜਲੀ। ਕਾਰਗਿਲ ਯੁੱਧ ਸਮਾਰਕ ਤੇ ਸ਼ਹੀਦਾਂ ਨੂੰ ਨਮਨ ਕੀਤਾ ਤੇ ਸ਼ਹੀਦ ਮਾਰਗ ਦਾ ਵੀ ਦੌਰਾ ਕੀਤਾ ਗਿਆ। ਸੋ ਅੱਜ ਲਦਾਖ ਦੇ ਦਰਾਸ ਦੇ ਵਿੱਚ ਪਹੁੰਚੇ ਨੇ PM Narendra Modi, ਜਿੱਥੇ ਕਿ ਕਾਰਗਿਲ ਯੁੱਧ ਦੇ ਵਿੱਚ ਸ਼ਹੀਦ ਹੋਏ ਜਵਾਨਾਂ ਨੂੰ ਉਹਨਾਂ ਵੱਲੋਂ ਸ਼ਰਧਾਂਜਲੀ ਦਿੱਤੀ ਗਈ ਹੈ ਤੇ ਸ਼ਹੀਦ ਮਾਰਗ ਦਾ ਵੀ ਉਹਨਾਂ ਵੱਲੋਂ ਦੌਰਾ ਕੀਤਾ ਗਿਆ। ਸੋ ਸ਼ਹੀਦਾਂ ਨੂੰ ਨਮਨ ਕੀਤਾ PM Narendra Modi ਨੇ। ਕਾਰਗਿਲ ਵਿਜੇ ਦਿਵਸ ਦੀ 25ਵੀਂ ਵਰ੍ਹੇਗੰਢ ਜਿੱਥੇ ਕਿ ਪੂਰੇ ਦੇਸ਼ ਦੇ ਵਿੱਚ ਮਨਾਈ ਜਾ ਰਹੀ ਹੈ ਤੇ ਇਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ।
ਸੋ ਕਾਰਗਿਲ ਵਿਜੇ ਦਿਵਸ ਦੀ 25ਵੀਂ ਵਰ੍ਹੇਗੰਢ ਹੈ, ਜਿੱਥੇ ਕਿ ਪੀਐਮ ਮੋਦੀ ਨੇ ਸ਼ਹੀਦ ਜਵਾਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ ਤੇ ਸ਼ਹੀਦ ਮਾਰਗ ਦਾ ਵੀ ਉਹਨਾਂ ਵੱਲੋਂ ਦੌਰਾ ਕੀਤਾ ਗਿਆ। ਸੋ ਕਾਰਗਿਲ ਯੁੱਧ ਦੇ ਵਿੱਚ ਸ਼ਹੀਦ ਹੋਏ ਇਹਨਾਂ ਜਵਾਨਾਂ ਨੂੰ ਯਾਦ ਕੀਤਾ ਹੈ ਤੇ ਨਮਨ ਕੀਤਾ ਗਿਆ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸ਼ਿੰਕੁਲਾ ਸੁਰੰਗ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ। ਸ਼ਿੰਕੁਲਾ ਸੁਰੰਗ ਪ੍ਰੋਜੈਕਟ ਦੇ ਵਿੱਚ 4.1 ਕਿਲੋਮੀਟਰ ਲੰਬੀ ਟਵਿਨ ਟਿਊਬ ਸੁਰੰਗ ਸ਼ਾਮਿਲ ਹੈ, ਜੋ ਕਿ ਲੇਹ ਨੂੰ ਹਰ ਮੌਸਮ ਦੇ ਵਿੱਚ ਸੰਪਰਕ ਪ੍ਰਦਾਨ ਕਰਨ ਦੇ ਲਈ ਨਿੰਮਪਦਨ ਦਰਜਾ ਰੋਡ ਤੇ ਲਗਭਗ 15,800 ਫੁੱਟ ਦੀ ਉਚਾਈ ਤੇ ਬਣਾਈ ਜਾਵੇਗੀ। ਇੱਕ ਵਾਰ ਪੂਰਾ ਹੋਣ ਤੋਂ ਬਾਅਦ ਇਹ ਦੁਨੀਆ ਦੀ ਸਭ ਤੋਂ ਉੱਚੀ ਸੁਰੰਗ ਹੋਵੇਗੀ।
धरती पर हूं तो स्वाभाविक है वो स्मृतियां मेरे मन में ताजा हो गई है। मुझे याद है किस तरह हमारी सेनाओं ने इतनी ऊंचाई पर इतने कठिन युद्ध ऑपरेशन को अंजाम दिया था। मैं देश को विजय दिलाने वाले ऐसे सभी शूरवीरों को आदरपूर्वक प्रणाम करता हूं। मैं उन शहीदों को नमन करता हूं जिन्होंने कारगिल में मातृभूमि की रक्षा के लिए अपना सर्वोच्च बलिदान दिया। साथियों, कारगिल में हमने केवल युद्ध नहीं जीता था, हमने सत्य, संयम और सामर्थ्य का अद्भुत परिचय दिया था। आप जानते हैं, भारत उस समय शांति के लिए प्रयास कर रहा था। बदले में पाकिस्तान ने फिर एक बार अपना अविश्वासी चेहरा दिखाया, लेकिन सत्य के सामने असत्य और आतंक की हार हुई। साथियों, पाकिस्तान ने अतीत में जितने भी दुष्प्रयास किए, उसे मुंह की खानी पड़ी है। लेकिन पाकिस्तान ने अपने इतिहास से कुछ नहीं सीखा है। वो आतंकवाद के सहारे, प्रॉक्सी वॉर के सहारे अपने आप को प्रासंगिक बनाए रखने का प्रयास कर रहा है। लेकिन आज जब मैं उस जगह से बोल रहा हूं जहां आतंक के आकाओं को मेरी आवाज सीधे सुनाई पड़ रही है, मैं आतंकवाद के इन सरपरस्तों को कहना चाहता हूं कि उनके नापाक मंसूबे कभी कामयाब नहीं होंगे। आतंकवाद को हमारे जाबाज पूरी ताकत से कुचलेंगे।
ਸੋ ਕਾਰਗਿਲ ਵਿਜੇ ਦਿਵਸ ਦੀ 25ਵੀਂ ਵਰ੍ਹੇਗੰਢ ਮੌਕੇ ਤੇ ਸੀਐਮ ਮਾਨ ਦੇ ਵੱਲੋਂ ਟਵੀਟ ਕੀਤਾ ਗਿਆ। ਉਹਨਾਂ ਕਿਹਾ ਕਿ ਕਾਰਗਿਲ ਵਿਜੇ ਦਿਵਸ ਮੌਕੇ ਤੇ ਕਾਰਗਿਲ ਦੀ ਜੰਗ ਦੇ ਵਿੱਚ ਆਪਣੀਆਂ ਜਾਨਾਂ ਵਾਰਨ ਵਾਲੇ ਸਾਡੇ ਭਾਰਤੀ ਫੌਜ ਦੇ ਸ਼ਹੀਦ ਜਵਾਨਾਂ ਨੂੰ ਨਿੱਘੀ ਸ਼ਰਧਾਂਜਲੀ। ਸਮੁੱਚਾ ਦੇਸ਼ ਉਹਨਾਂ ਦੀ ਇਸ ਸ਼ੂਰਬੀਰਤਾ ਦਾ ਹਮੇਸ਼ਾ ਰਿਣੀ ਰਹੇਗਾ। ਸੋ ਕਾਰਗਿਲ ਵਿਜੇ ਦਿਵਸ ਦੀ 25ਵੀਂ ਵਰ੍ਹੇਗੰਢ ਜਿੱਥੇ ਕਿ ਭਾਰਤੀ ਫੌਜ ਦੇ ਸ਼ਹੀਦ ਜਵਾਨਾਂ ਨੂੰ ਸੀਐਮ ਮਾਨ ਦੇ ਵੱਲੋਂ ਸ਼ਰਧਾਂਜਲੀ ਭੇਂਟ ਕੀਤੀ ਗਈ ਹੈ। ਪੰਜਾਬ ਸਰਕਾਰ ਦੇ ਵੱਲੋਂ ਗੁਰਦਾਸਪੁਰ ਦੇ ਵਿੱਚ ਮਨਾਏ ਜਾ ਰਹੇ ਕਾਰਗਿਲ ਵਿਜੇ ਦਿਵਸ ਮੌਕੇ ਤੇ ਪੰਜਾਬ ਦੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਵੀ ਵਿਸ਼ੇਸ਼ ਤੌਰ ਤੇ ਪਹੁੰਚ ਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਹੈ। ਸੋ ਅੱਜ ਕਾਰਗਿਲ ਦੀ ਜਿੱਤ ਦੇ 25 ਸਾਲ ਪੂਰੇ ਹੋਏ ਨੇ, 25ਵੀਂ ਵਰ੍ਹੇਗੰਢ ਮਨਾਈ ਜਾ ਰਹੀ ਹੈ। ਇਸ ਨੂੰ ਲੈ ਕੇ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਪਹੁੰਚੇ ਅਤੇ ਸ਼ਹੀਦ ਹੋਏ ਜਵਾਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ।
ਮਾਨਹਾਨੀ ਦੇ ਕੇਸ ਦੇ ਵਿੱਚ ਪੇਸ਼ ਹੋਏ ਰਾਹੁਲ ਗਾਂਧੀ। ਯੂਪੀ ਦੀ ਸੁਲਤਾਨਪੁਰ ਅਦਾਲਤ ਦੇ ਵਿੱਚ ਹੋਈ ਹੈ ਪੇਸ਼ੀ। ਰਾਹੁਲ ਗਾਂਧੀ ਨੇ ਅਦਾਲਤ ਦੇ ਵਿੱਚ ਦੋਸ਼ਾਂ ਤੋਂ ਇਨਕਾਰ ਕੀਤਾ ਹੈ। ਸੋ ਮੈਨੂੰ ਰਾਜਨੀਤਿਕ ਕਾਰਨਾਂ ਕਰਕੇ ਫਸਾਇਆ ਗਿਆ, ਰਾਹੁਲ ਗਾਂਧੀ ਵੱਲੋਂ ਕਿਹਾ ਗਿਆ। ਅਮਿਤ ਸ਼ਾਹ ਤੇ ਟਿੱਪਣੀ ਕਰਨ ਦੇ ਮਾਮਲੇ ਦੇ ਵਿੱਚ ਦਰਜ ਹੈ ਕੇਸ। ਸੋ ਮਾਨਹਾਨੀ ਦੇ ਕੇਸ ਵਿੱਚ ਰਾਹੁਲ ਗਾਂਧੀ ਦੀ ਪੇਸ਼ੀ ਹੋਈ ਹੈ। ਯੂਪੀ ਦੀ ਸੁਲਤਾਨਪੁਰ ਅਦਾਲਤ ਦੇ ਵਿੱਚ ਰਾਹੁਲ ਗਾਂਧੀ ਪੇਸ਼ ਹੋਏ ਨੇ। ਹਾਲਾਂਕਿ ਰਾਹੁਲ ਗਾਂਧੀ ਦੇ ਵੱਲੋਂ ਆਪਣੇ ਤੇ ਲੱਗੇ ਹੋਏ ਦੋਸ਼ਾਂ ਨੂੰ ਨਕਾਰਿਆ ਗਿਆ। ਉਹਨਾਂ ਕਿਹਾ ਹੈ ਕਿ ਮੈਨੂੰ ਰਾਜਨੀਤਿਕ ਕਾਰਨਾਂ ਕਰਕੇ ਫਸਾਇਆ ਗਿਆ ਹੈ। ਰਾਹੁਲ ਗਾਂਧੀ ਨੇ ਅਦਾਲਤ ਦੇ ਵਿੱਚ ਦੋਸ਼ਾਂ ਤੋਂ ਇਨਕਾਰ ਕੀਤਾ ਹੈ। ਯੂਪੀ ਦੀ ਸੁਲਤਾਨਪੁਰ ਅਦਾਲਤ ਦੇ ਵਿੱਚ ਹੋਈ ਹੈ ਪੇਸ਼ੀ। ਦੱਸ ਦਈਏ ਕਿ ਅਮਿਤ ਸ਼ਾਹ ਦੇ ਵੱਲੋਂ ਮਾਨਹਾਨੀ ਦਾ ਕੇਸ ਜਿਹੜਾ ਕਿ ਦਰਜ ਕੀਤਾ ਗਿਆ ਸੀ, ਸੋ ਉਸੇ ਨੂੰ ਲੈ ਕੇ ਅੱਜ ਪੇਸ਼ੀ ਹੋਈ ਹੈ ਰਾਹੁਲ ਗਾਂਧੀ ਦੀ, ਜਿੱਥੇ ਕਿ ਰਾਹੁਲ ਗਾਂਧੀ ਦੇ ਵੱਲੋਂ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਨਕਾਰਿਆ ਗਿਆ ਹੈ। ਪਠਾਨਕੋਟ ਦੇ ਪਿੰਡ ਫੰਗਤੋਲੀ ਵਿਖੇ ਬੀਤੀ ਰਾਤ ਇੱਕ ਵਾਰ ਫਿਰ ਤੋਂ ਜਿਹੜੇ ਕਿ ਸ਼ੱਕੀ ਦੇਖੇ ਗਏ ਨੇ। ਦੱਸ ਦਈਏ ਕਿ ਪਠਾਨਕੋਟ ਦੇ ਪਿੰਡ ਫੰਗਤੋਲੀ ਵਿਖੇ ਬੀਤੀ ਰਾਤ ਇੱਕ ਵਾਰ ਫਿਰ ਤੋਂ ਤਿੰਨ ਸ਼ੱਕੀ ਵਿਅਕਤੀ ਦੇਖੇ ਜਾਣ ਦਾ ਮਾਮਲਾ ਸਾਹਮਣੇ ਆਇਆ, ਜਿਨ੍ਹਾਂ ਨੇ ਇੱਕ ਘਰ ਦੀ ਕੰਧ ਟੱਪ ਕੇ ਪਰਿਵਾਰ ਦੇ ਕੋਲੋਂ ਰੋਟੀ ਮੰਗੀ। ਸੋ ਪਰਿਵਾਰ ਨੇ ਕਮਰੇ ਦਾ ਦਰਵਾਜ਼ਾ ਨਹੀਂ ਖੋਲ੍ਹਿਆ, ਜਿਸ ਤੋਂ ਬਾਅਦ ਉਹ ਮੌਕੇ ਤੋਂ ਚਲੇ ਗਏ। ਪਰਿਵਾਰ ਨੇ ਇਸ ਦੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਦਿੱਤੀ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਛਾਣਬੀਣ ਕਰ ਰਹੀ ਹੈ। ਵੱਖ-ਵੱਖ ਜਗ੍ਹਾ ਤੇ ਸਰਚ ਅਭਿਆਨ ਚਲਾਏ ਜਾ ਰਹੇ ਨੇ। ਦੱਸ ਦਈਏ ਕਿ 48 ਘੰਟੇ ਪਹਿਲਾਂ ਵੀ ਇਸੇ ਪਿੰਡ ਦੇ ਵਿੱਚ 7 ਸ਼ੱਕੀ ਦੇਖੇ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ। ਉਦੋਂ ਤੋਂ ਹੀ ਇਸ ਪਿੰਡ ਦੇ ਵਿੱਚ ਸਰਚ ਅਭਿਆਨ ਚਲਾਏ ਜਾ ਰਹੇ ਨੇ। ਫਿਲਹਾਲ ਅਜੇ ਤੱਕ ਪੁਲਿਸ ਅਤੇ ਸੈਨਾ ਵੱਲੋਂ ਚਲਾਏ ਗਏ ਸਾਂਝੇ ਸਰਚ ਆਪਰੇਸ਼ਨ ਦੇ ਵਿੱਚ ਕੁਝ ਵੀ ਹੱਥ ਨਹੀਂ ਲੱਗਿਆ।
ਨਮਸਕਾਰ ਦੋਸਤੋ, ਇੰਡਿਆ ਨਿਉਜ ਪੰਜਾਬ ਦੇ ਵਿੱਚ ਤੁਹਾਡਾ ਸਵਾਗਤ ਹੈ। ਗੱਲ ਕੀਤੀ ਹੈ ਜ਼ਿਲ੍ਹਾ ਪਠਾਨਕੋਟ ਦੀ। ਜ਼ਿਲ੍ਹਾ ਪਠਾਨਕੋਟ ਦੇ ਵਿੱਚ ਸੰਦਿਗਧ ਦੇਖਣ ਦਾ ਮਾਮਲਾ ਜਿਹੜਾ ਪ੍ਰਕਾਸ਼ ਦੇ ਵਿੱਚ ਦਿਨ ਬ ਦਿਨ ਆਉਂਦਾ ਰਿਹਾ। ਉੱਦਾਂ ਹੀ ਗੱਲ ਕੀਤੀ ਹੈ, ਕੁਝ ਦਿਨ ਪਹਿਲੇ ਫੰਗੋਤੀ ਦੇ ਵਿੱਚ ਕਿਤੇ ਸੱਤ ਸੰਦਿਗਧ ਵਿਅਕਤੀ ਦੇਖਣ ਨੂੰ ਮਿਲੇ ਸੀ, ਜਿਹਦੇ ਚਲਦੇ ਪੁਲਿਸ ਵੱਲੋਂ ਸਰਚ ਅਭਿਆਨ ਚਲਾਇਆ ਗਿਆ ਸੀ ਔਰ ਨਾਕੇ ਲਗਾ ਕੇ ਲੋਕਾਂ ਦੀ ਚੈਕਿੰਗ ਵੀ ਕੀਤੀ ਗਈ।
ਮੈਂ ਤੇ ਮੇਰਾ ਨਾਮ ਰਜਿੰਦਰ ਸਿੰਘ ਹੈਗਾ।
ਸਰ, ਕੀ ਵਾਰਦਾਤ ਹੋਈ ਕੱਲ੍ਹ ਰਾਤ ਨੂੰ?
ਕੱਲ ਰਾਤੀ ਇਹ ਮੁੰਡਾ ਬਲਜੀਤ ਹੈ, ਇਧਰ ਇਹਨਾਂ ਦੇ ਘਰ ਤਿੰਨ ਬੰਦੇ ਆਏ ਨੇ ਤੇ ਇਹਨਾਂ ਦੀ ਮਿਸਿਸ ਹੀ ਉੱਥੇ ਖਿੜਕੀ ਦੇ ਨਾਲ ਸੁੱਤੀ ਦੀ ਤੇ ਉਹਨਾਂ ਨੇ ਆਵਾਜ਼ ਮਾਰੀ ਹੈ ਕਿ ਸਾਨੂੰ ਭੁੱਖ ਲੱਗੀ ਹੈ, ਅਸੀਂ ਰੋਟੀ ਖਾਣੀ ਹੈ ਤੇ ਸਾਡੀ ਰੋਟੀ ਦਾ ਬੰਦੋਬਸਤ ਕਰੋ। ਇਹਨਾਂ ਨੇ ਦਰਵਾਜ਼ੇ ਨਹੀਂ ਖੋਲ੍ਹੇ ਹੈ ਤੇ ਉਹਨਾਂ ਨੇ ਲੇਜ਼ਰ ਦੇ ਨਾਲ ਇੱਧਰ ਉੱਧਰ ਲਾਈਟਾਂ ਮਾਰੀਆਂ ਨੇ ਤੇ ਇਹ ਇਹੀ ਦੋ ਚਾਰ ਗੱਲਾਂ ਇਹਨਾਂ ਨੇ ਬਾਅਦ ਚ ਕਿਸੇ ਨੇ ਕੋਈ ਹਰਕਤ ਨਹੀਂ ਕੀਤੀ, ਅੰਦਰ ਵੜੇ ਰਹੇ ਨੇ, ਬਾਹਰ ਨਹੀਂ ਨਿਕਲੇ ਦਰਵਾਜ਼ੇ ਤੇ ਉਹਨਾਂ ਨੇ ਘੰਟਾ ਕੁ ਭਰ ਇੱਧਰ ਉੱਧਰ ਦੇਖਿਆ ਹੈ ਤੇ ਉਹਦੇ ਕੋਲ ਬਾਅਦ ਚ ਉਹ ਚੱਲ ਗਏ ਨੇ।
ਕੀ ਹੋਇਆ, ਕਿਸ ਤਰ੍ਹਾਂ ਦਾ ਸੀਗਾ ਉਹ?
ਹੁਲੀਆ ਤਿੰਨ ਤਿੰਨ ਬੰਦੇ ਸੀ, ਇੱਕੋ ਹੀ ਏਜ ਗਰੁੱਪ ਸੀ। ਕੁੜਤਾ ਪਜਾਮਾ ਉਹਨਾਂ ਨੇ ਡਰੈਸ ਪਾਇਆ ਸੀ। ਰਾਤ ਨੂੰ ਜ਼ਿਆਦਾ ਢੰਗ ਨਾਲ ਇਹ ਮਤਲਬ ਡਰੈਸ ਨਹੀਂ ਪਹਿਚਾਨ ਪਾਏ। ਬੈਗ ਸੀਗੇ ਉਹਦੇ ਕੋਲ।
ਕੋਈ ਵੈਪਨ ਵਗੈਰਾ ਵੀ ਦੇਖਣ ਨੂੰ ਮਿਲਿਆ?
ਵੈਪਨ ਕੋਈ ਨਹੀਂ ਮਿਲਿਆ ਦੇਖਣ ਨੂੰ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ ਰਾਤ ਨੂੰ?
ਰਾਤ ਦੀ 2 ਵਜੇ ਦੀ ਗੱਲ ਹੈ।
ਪਹਿਲੇ ਵੀ 7 ਬੰਦੇ ਜਿਹੜੇ ਫੰਗਤੋਲੀ ਪਿੰਡ ਦੇ ਵਿੱਚ ਹੀ ਦੇਖੇ ਗਏ ਸੀਗੇ।
ਉਹੀ ਬੰਦੇ ਹੋ ਸਕਦੇ ਨੇ ਇਸੇ, ਕਿਉਂਕਿ ਇਹ ਉਹੀ ਰਿਜ ਲਾਈਨ ਹੈ। ਉੱਥੇ ਵੀ ਪਿੰਡ ਦਾ ਸਾਰਿਆਂ ਕੋਲੋਂ ਲਾਸਟ ਘਰ ਹੀ ਜਿੱਥੇ ਉਹਨਾਂ ਨੇ ਹੈਲਪ ਲੈਣ ਦੀ ਕੋਸ਼ਿਸ਼ ਕੀਤੀ ਹੈ, ਔਰ ਇੱਥੇ ਵੀ ਇੱਥੋਂ ਪਹਿਲਾ ਹੀ ਘਰ ਹੈ ਇਸ ਪਾਸਿਓਂ, ਤੇ ਇੱਥੇ ਇਹਨਾਂ ਨੇ ਹੈਲਪ ਲੈਣ ਦੀ ਕੋਸ਼ਿਸ਼ ਕੀਤੀ ਹੈ ਕਿ ਕੁਝ ਖਾਣ ਪੀਣ ਨੂੰ ਮਿਲ ਜਾਏ। ਪਰ ਅਸੀਂ ਤਾਰੀਫ ਕਰਨੇ ਹੈ ਇਸ ਪਰਿਵਾਰ ਦੀ ਕਿ ਜਿਨ੍ਹਾਂ ਨੇ ਦਰਵਾਜ਼ੇ ਨਹੀਂ ਖੋਲੇ, ਤੇ ਨਹੀਂ ਤਾਂ ਹੋ ਸਕਦਾ ਕੋਈ ਕਿਸੇ ਬੱਚੇ ਨੂੰ ਜਾਂ ਕਿਸੇ ਨੂੰ ਕਿਡਨੈਪ ਕਰਕੇ ਲੈ ਜਾਂਦੇ ਤੇ ਫਿਰ ਭਾਵੇਂ 15 ਦਿਨ ਇਹਦੇ ਕੋਲ ਹੈਲਪ ਲੈਂਦੇ ਰਹਿੰਦੇ। ਜਿਨ੍ਹਾਂ ਦਾ ਕੋਈ ਬੱਚਾ ਫਸਿਆ ਹੁੰਦਾ, ਉਹਨਾਂ ਘਰਦਿਆਂ ਨੂੰ ਹੈਲਪ ਕਰਨੀ ਪੈਂਦੀ ਹੈ ਆਪਣੇ ਬੱਚੇ ਵਾਸਤੇ, ਆਪਣੇ ਪਰਿਵਾਰ ਵਾਸਤੇ।
ਸਰ, ਕਿੰਨੇ ਕੁ ਬੰਦੇ ਸੀਗੇ?
ਤਿੰਨ ਬੰਦੇ ਦੇਖੇ ਨੇ ਇਹਨਾਂ ਨੇ।
ਕੀ ਮੰਗ ਕਰਦੇ?
ਮੰਗ ਅਸੀਂ ਇਹੀ ਕਰਨੇ ਆ ਕਿ ਇਹ ਜਿਹੜੇ ਇਹਨਾਂ ਭੇਠਾਂ ਦੀ ਸਰਚ ਕੀਤੀ ਜਾਏ, ਇਹਦੇ ਆਪਰੇਸ਼ਨ ਲਾਂਚ ਕੀਤਾ ਜਾਏ ਔਰ ਇਹਨਾਂ ਨੂੰ ਜਲਦੀ ਤੋਂ ਜਲਦੀ ਨਿਊਟਰਲ ਕੀਤਾ ਜਾਏ ਬੰਦਿਆਂ ਨੂੰ, ਤਾਂ ਕਿ ਲੋਕੀ ਦਹਿਸ਼ਤ 'ਚ ਨੇ, ਲੋਕੀ ਆਪਣੇ ਕੰਮਕਾਰ ਤੇ ਨਹੀਂ ਜਾ ਪਾ ਰਹੇ, ਕਿੰਨੇ ਕੁ ਦਿਨ ਨਹੀਂ ਜਾਣਗੇ?
ਸਰ, ਇਹਦੇ ਲਾਗੇ ਕੋਈ ਆਰਮੀ ਏਰੀਆ ਵੀ ਪੈਂਦਾ?
ਔਰ ਇੱਧਰ ਸਾਡੀਆਂ ਪੈਲੀਆਂ ਨੇ, ਲੋਕੀ ਜਾਂਦੇ ਨੇ। ਜੇ ਕੱਲ ਨੂੰ ਕੋਈ ਇਨਸੀਡੈਂਟ ਹੋ ਗਿਆ ਤਾਂ ਫਿਰ ਆਪਰੇਸ਼ਨ ਲਾਂਚ ਕਰੋਗੇ, ਫਿਰ ਕੀ ਫਾਇਦਾ ਹੋਣਾ?
ਪੁਲਿਸ ਨੂੰ ਇਨਫੋਰਮੇਸ਼ਨ ਕੀਤੀ ਹੈ ਤੁਸੀਂ?
ਹਾਂਜੀ, ਬਿਲਕੁਲ, ਪੁਲਿਸ ਨੂੰ ਇਨਫੋ ਕੀਤਾ ਹੈ।
ਪੁਲਿਸ ਨੂੰ ਦੱਸਿਆ? ਪਹੁੰਚੀ ਆ ਪੁਲਿਸ ਵੈਸੇ ਇੱਥੇ?
ਪੁਲਿਸ ਆਈ ਵੀ ਹੈ ਸਵੇਰੇ, ਹਾਂਜੀ।
ਤੇ ਲਾਗੇ ਕੋਈ ਆਰਮੀ ਏਰੀਆ ਵੀ ਪੈਂਦਾ ਤੇ?
ਆਰਮੀ ਏਰੀਆ ਮਮੂਨ ਕੈਂਟ ਮੇਰੇ ਖਿਆਲ ਇਸ ਵਕਤ ਏਸ਼ੀਆ ਦਾ ਸਭ ਤੋਂ ਵੱਡਾ ਕੈਂਟ ਸਾਡੇ ਇਲਾਕੇ 'ਚ ਹੀ ਹੈ।
ਨਾਲ ਜੰਗਲ ਦਾ ਏਰੀਆ ਪੈਂਦਾ ਸਾਰੇ ਜਿੰਨਾ ਵੀ ਹੈ।
ਹਾਂਜੀ, ਬਿਲਕੁਲ ਜੰਗਲ ਦਾ ਏਰੀਆ ਜੀ।
ਉੱਥੇ ਹੀ ਗੱਲ ਕੀਤੀ ਹੈ ਦੇਰ ਰਾਤ ਦੀ, ਦੇਰ ਰਾਤ ਨੂੰ ਵੀ ਸੰਦਿਗਧ ਵਿਅਕਤੀ ਦੇਖੇ ਗਏ ਆ। ਰਾਤ 2:30 ਵਜੇ, 2:30 ਵਜੇ ਉਹਨਾਂ ਨੇ ਕੰਧ ਟੱਪਣ ਦੀ ਕੋਸ਼ਿਸ਼ ਕੀਤੀ ਔਰ ਕੁਝ ਵਿਅਕਤੀ ਨਾਲ ਲੁੱਟ ਖੋਹ ਦੀ ਵੀ ਕੋਸ਼ਿਸ਼ ਕੀਤੀ। ਉਹਦੇ ਬਾਅਦ 'ਚ ਪੁਲਿਸ ਦੇ ਟਾਈਮ ਰਹਿੰਦੇ ਹੀ ਸਰਚ ਅਭਿਆਨ ਚਲਾਇਆ ਗਿਆ ਔਰ ਪੁਲਿਸ ਵੱਲੋਂ ਨਾਕੇ ਲਗਾ ਕੇ ਜਗ੍ਹਾ ਜਗ੍ਹਾ ਤੇ ਚੈਕਿੰਗ ਕੀਤੀ ਜਾ ਰਹੀ ਹੈ। ਕਿਤੇ ਨਾ ਕਿਤੇ ਪਠਾਨਕੋਟ ਸ਼ਹਿਰ ਵਾਸਤੇ ਚਿੰਤਾ ਦਾ ਵਿਸ਼ੇ ਵੀ ਹੈ ਕਿ ਕਿਤੇ ਬਾਰ-ਬਾਰ ਸੰਦਿਗਧ ਦੇਖਣੇ ਔਰ ਹਰ ਤਰ੍ਹਾਂ ਦੇ ਸੰਦਿਗਧ ਦੇਖਣੇ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ੇ ਹੈ। ਪੁਲਿਸ ਵੱਲੋਂ ਜਗ੍ਹਾ ਜਗ੍ਹਾ ਨਾਕੇ ਲਗਾ ਕੇ, ਫੋਰਸ ਲਗਾ ਕੇ ਚੈਕਿੰਗ ਕੀਤੀ ਜਾ ਰਹੀ ਹੈ, ਲੇਕਿਨ ਦੇਖਣ ਵਾਲੀ ਗੱਲ ਇਹ ਹੈ ਕਿ ਜਗ੍ਹਾ ਜਗ੍ਹਾ ਸੰਦਿਗਧ ਦੇਖਣੇ ਕਿੰਨੇ ਕੁ ਚਿੰਤਾ ਦਾ ਵਿਸ਼ੇ ਹੈ। ਇਦਾਂ ਹੀ ਦੇਖ ਲਿਓ ਇੰਡੀਆ ਨਿਊਜ਼ ਪੰਜਾਬ, ਮੈਂ ਪਠਾਨਕੋਟ।